ਨਮਸਕਾਰ, ਤੁਸੀਂ ਵੇਖ ਰਹੇ ਹੋ Dainik Savera ਟੀਵੀ ਤੇ ਇਸ ਵੇਲੇ ਦੀ ਅਹਿਮ ਖਬਰ ਜਿਹੜੀ ਹੈ ਬਟਾਲਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਬਟਾਲਾ ਦੇ ਵਿੱਚ ਦੇਰ ਰਾਤ ਦੋ ਵਿਅਕਤੀਆਂ ਵੱਲੋਂ ਚੱਲ ਰਹੇ ਮੇਲੇ ਦੇ ਵਿੱਚ ਫਾਇਰਿੰਗ ਕਰ ਦਿੱਤੀ ਗਈ, ਜਿਸ ਦੇ ਵਿੱਚ ਮਹਿਲਾਵਾਂ ਸਮੇਤ ਜਿਹੜੇ ਨੇ ਛੇ ਵਿਅਕਤੀ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ ਨੇ, ਜਿਨ੍ਹਾਂ ਨੂੰ ਇਲਾਜ ਲਈ ਹਸਪਤਾਲ ਪਹੁੰਚਾਇਆ ਗਿਆ। ਮੌਕੇ ਦੇ ਤਸਵੀਰਾਂ ਵੀ ਤੁਹਾਨੂੰ ਦਿਖਾ ਰਿਹਾ, ਜਿੱਥੇ ਬਟਾਲਾ ਤੋਂ ਇਹ ਘਟਨਾ ਵਾਪਰੀ ਹੈ। ਦੋ ਵਿਅਕਤੀਆਂ ਵੱਲੋਂ ਜਿਹੜੇ ਨੇ ਮੇਲੇ ਦੇ ਵਿੱਚ ਫਾਇਰਿੰਗ ਕਰ ਦਿੱਤੀ ਗਈ। ਬਟਾਲਾ ਦੇ ਨੇੜੇ ਪਿੰਡ ਬੋਦੇ ਦੀ ਖੂਹੀ, ਜਿੱਥੇ ਧਾਰਮਿਕ ਮੇਲਾ ਚੱਲ ਰਿਹਾ ਸੀ ਤੇ ਅਚਾਨਕ ਹੀ ਜਿੱਦਾਂ ਮੇਲੇ ਦੇ ਮੁੱਖ ਪ੍ਰਬੰਧਕ ਅਤੇ ਪਿੰਡ ਦੇ ਨਾਮ ਦੇ ਆਮ ਆਦਮੀ ਪਾਰਟੀ ਦੇ ਸਾਬਕਾ ਸ- ਜਿਹੜੇ ਨੇ ਸਟੇਜ ਤੇ ਥੱਲੇ ਆਉਂਦੇ ਨੇ ਤਾਂ ਹਮਲਾਵਰਾਂ ਵੱਲੋਂ ਅਚਾਨਕ ਹੀ ਫਾਇਰਿੰਗ ਕਰ ਦਿੱਤੀ ਜਾਂਦੀ ਹੈ। ਸਰਪੰਚ ਤੇ ਹਮਲਾ ਬੋਲ ਦਿੱਤਾ ਜਾਂਦਾ, ਜਿਸ ਦੇ ਵਿੱਚ ਸਰਪੰਚ ਸਮੇਤ ਜਿਹੜੇ ਨੇ ਛੇ ਵਿਅਕਤੀ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਬਟਾਲਾ ਦੇ ਸਰਕਾਰੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਉਹਨਾਂ ਦੀ ਹਾਲਤ ਜਿਹੜੀ ਹੈ ਗੰਭੀਰ ਬਣੀ ਹੋਈ ਹੈ। ਇਸ ਨੂੰ ਦੇਖਦੇ ਹੋਏ ਡਾਕਟਰ ਵੱਲੋਂ ਜਿਹੜੇ ਹੈ ਅੰਮ੍ਰਿਤਸਰ ਰੈਫਰ ਕਰ ਦਿੱਤਾ ਗਿਆ। ਮੌਕੇ ਤੇ ਸਿਵਲ ਲਾਈਨ ਦੇ ਜਿਹੜੇ ਪੁਲਿਸ ਨੇ ਹਾਲਾਤਾਂ ਦਾ ਜਾਇਜ਼ਾ ਲੈਣ ਪਹੁੰਚੇ। ਤਾਂ ਇਸ ਪੂਰੇ ਮਾਮਲੇ ਨੂੰ ਲੈ ਕੇ ਮੇਰੇ ਸਹਿਯੋਗੀ ਜਿਹੜੇ ਨੇ ਸਰਵਨ ਸਿੰਘ ਵੱਲੋਂ ਪਿੰਡ ਦੇ ਜਿਹੜੇ ਲੋਕ ਨੇ ਜੋ ਉੱਥੇ ਮੌਜੂਦ ਸੀ, ਉਹਨਾਂ ਨਾਲ ਗੱਲਬਾਤ ਵੀ ਕੀਤਾ ਗਿਆ। ਉਹਨਾਂ ਦਾ ਕੀ ਕੁਝ ਇਸ ਪੂਰੇ ਮਾਮਲੇ ਨੂੰ ਲੈ ਕੇ ਕਹਿਣਾ ਹੈ, ਇੱਕ ਵਾਰ ਤੁਹਾਨੂੰ ਉਹ ਸੁਣਾ ਦਿੰਦੇ ਹਾਂ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Dainik Savera ਟੀਵੀ। ਸਵੇਰੇ ਕਰੀਬ ਦੋ ਢਾਈ ਵਜੇ ਦੇ ਕਰੀਬ ਰਾਤ ਨੂੰ ਫਾਇਰਿੰਗ ਹੁੰਦੀ ਹੈ, ਜਿਸ ਵਿੱਚ ਛੇ ਵਿਅਕਤੀ ਜਿਹੜੇ ਆ ਜ਼ਖਮੀ ਹੋ ਜਾਂਦੇ ਆ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਜਗ੍ਹਾ ਦਿਖਾਈ ਜਾਵੇ। ਆਪਾਂ ਖੜੇ ਆ ਬੋਦੇ ਦੀ ਖੂਹੀ, ਜਿੱਥੇ ਕਿ ਬੋਦੇ ਸ਼ਾਹ, ਬਾਬਾ ਬੋਦੇ ਸ਼ਾਹ, ਪੀਰ ਬਾਬਾ ਬੋਦੇ ਸ਼ਾਹ ਦੇ ਜਿਹੜੀ ਜਗ੍ਹਾ ਦੇ ਉੱਤੇ ਆ ਮੇਲਾ ਹਰ ਸਾਲ ਦੀ ਤਰ੍ਹਾਂ ਕਰਵਾਇਆ ਜਾਂਦਾ ਸੀ। ਇੱਥੇ ਰਾਤ ਨੂੰ ਜਦੋਂ ਮੇਲਾ ਕਰਵਾਇਆ ਗਿਆ ਔਰ ਸਿੰਗਰ ਜਿਹੜੇ ਆ ਉਹ ਕਵਾਲੀਆਂ ਗਾਇਨ ਕਰ ਰਹੇ ਸਨ ਔਰ ਦੋ ਵਿਅਕਤੀਆਂ ਨੇ ਜਿਹੜਾ ਆਣ ਕੇ ਤਾਬੜਤੋੜ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ, ਜਿਸ ਦੇ ਸਿੱਟੇ ਵਜੋਂ ਛੇ ਵਿਅਕਤੀ ਜਿਹੜੇ ਆ ਟੋਟਲ ਜ਼ਖਮੀ ਹੋਏ। ਦੱਸਿਆ ਇਹ ਵੀ ਜਾ ਰਿਹਾ ਹੈ ਕਿ ਇੱਕ ਵਿਅਕਤੀ ਨੂੰ ਪਿੰਡ ਵਾਸੀਆਂ ਨੇ ਉਸੇ ਵੇਲੇ ਫੜ ਲਿਆ ਔਰ ਪੁਲਿਸ ਨੂੰ ਬੁਲਾਇਆ ਗਿਆ। ਪੁਲਿਸ ਨੇ ਆਣ ਕੇ ਉਸ ਵਿਅਕਤੀ ਨੂੰ ਆਪਣੀ ਗ੍ਰਿਫਤ ਵਿੱਚ ਲੱਗਿਆ ਲੈ ਲਿਆ ਔਰ ਦੱਸਿਆ ਜਾ ਰਿਹਾ ਕਿ ਉਹ ਵਿਅਕਤੀ ਵੀ ਕਾਫੀ ਗੰਭੀਰ ਰੂਪ ਵਿੱਚ ਜ਼ਖਮੀ ਹੋਇਆ ਸੀ। ਪੁਲਿਸ ਨੇ ਇਸ ਜਗ੍ਹਾ ਤੋਂ ਤੁਰੰਤ ਕਾਰਵਾਈ ਕਰਦੇ ਹੋਏ ਬਟਾਲਾ ਦੇ ਸਿਵਲ ਹਸਪਤਾਲ ਵਿੱਚ ਜ਼ਖਮੀਆਂ ਨੂੰ ਦਾਖਲ ਕਰਵਾਇਆ ਔਰ ਡਾਕਟਰਾਂ ਨੇ ਉਹਨਾਂ ਦੀ ਗੰਭੀਰ ਹਾਲਤ ਨੂੰ ਦੇਖਦੇ ਹੋਏ ਅੰਮ੍ਰਿਤਸਰ ਦੇ ਹਸਪਤਾਲ ਦੇ ਵਿੱਚ ਰੈਫਰ ਕਰ ਦਿੱਤਾ। ਹੁਣ ਇਹ ਜਾਣਕਾਰੀ ਸਾਰੀ ਨਿਕਲ ਕੇ ਸਾਹਮਣੇ ਆਈ ਕਿ ਛੇ ਵਿਅਕਤੀ ਜਿਹੜੇ ਆ ਬਹੁਤ ਬੁਰੀ ਤਰ੍ਹਾਂ ਜ਼ਖਮੀ ਹੋਏ। ਸਾਡੇ ਨਾਲ ਨੇ ਸਾਬਕਾ ਸਰਪੰਚ ਗੁਲਜ਼ਾਰ ਸਿੰਘ ਜੀ, ਆਪਾਂ ਗੱਲਬਾਤ ਕਰਾਂਗੇ। ਇਹ ਪੂਰਾ ਮਾਮਲਾ ਜਿਹੜਾ ਕੀ ਹੋਇਆ ਸੀ?
ਇਹ ਜੀ ਸਾਡੇ ਪਿੰਡ ਇੱਥੇ ਪਿੰਡ ਬੋਦੇ ਦੀ ਖੂਹੀ, ਬਾਬੇ ਬੋਦੇ ਸ਼ਾਹ ਦਾ ਇੱਥੇ ਜਗ੍ਹਾ ਫਕੀਰ ਦੀ, ਉੱਥੇ ਹਰ ਸਾਲ ਦਾ ਮੇਲਾ ਲੱਗਦਾ। ਐਰਕਾਂ ਵੀ ਬਹੁਤ ਮੇਲਾ ਭਾਰੀ ਲੱਗਾ ਸ਼ਾਨੋ ਸ਼ੌਕਤ ਨਾਲ। ਗੁਰਦੇਵ ਸਿੰਘ ਸਾਹਿਬ ਐਰਕਾਂ ਚਲੋ ਆਪ ਪਾਰਟੀ ਦਾ ਸਰਪੰਚ ਬਣਿਆ, ਉਹਨੇ ਵਿਚਾਰੇ ਨੇ ਬਹੁਤ ਰੀਝ ਨਾਲ ਐਰਕਾਂ ਮੇਲਾ ਕਰਾਇਆ। ਮੇਲੇ ਦੇ ਦੋ ਕੋਈ ਦੋ ਕੁ ਵਜੇ ਦੇ ਲਗਭਗ ਟੀ ਪਤਾ ਲੱਗਾ ਵੀ ਫਾਇਰਿੰਗ ਹੋਈ, ਸਾਨੂੰ ਤੇ ਸਵੇਰੇ ਪਤਾ ਲੱਗਾ। ਤੇ ਇਹ ਬਹੁਤ ਮਾੜੀ ਘਟਨਾ ਹੋਈ ਹੈ। ਬੰਦੇ ਵਿਚਾਰੇ ਉਹ ਵੀ ਆਪ ਵੀ ਜ਼ਖਮੀ ਹੋਇਆ ਵਿੱਚ, ਹੋਰ ਵੀ ਪੰਜ ਛੇ ਇੱਕ ਦੋ ਜਨਾਨੀਆਂ ਹੋਈਆਂ ਵਿੱਚ, ਔਰਤਾਂ ਜ਼ਖਮੀ, ਦੋ ਤਿੰਨ ਬੰਦੇ ਹੋਏ ਬਾਹਰੋਂ ਵੀ ਆਏ, ਇੱਕ ਦੋ ਇੱਕ ਦੋ ਜਿਹੜੇ ਗਾਉਣ ਵਾਲੇ ਨਾਲ ਗਾਉਣ ਵਾਲੇ ਵਿਚਾਰੇ ਭੱਜ ਭੁੱਜ ਗਏ, ਵਿਚਾਰਾ ਆਪਣਾ ਸਾਰਾ ਛੱਡ ਛੁੱਟ ਗਏ। ਤੇ ਇਹੋ ਜਿਹੀ ਘਟਨਾ ਨਹੀਂ ਹੋਣੀ ਚਾਹੀਦੀ ਗਾਂਹ। ਇਹ ਬਹੁਤ ਮੰਦਭਾਗੀ ਘਟਨਾ ਵੀ ਜਿਹੜੀ ਮੇਲਿਆਂ 'ਚ ਇਹੋ ਜਿਹਾ ਕੰਮ ਕਰਨੇ, ਆਮ ਲੋਕਾਂ ਦਾ ਕੀ ਬਣੇਗਾ।
ਤੇ ਨਾਲੇ ਤੇ ਪਿੰਡ ਦਾ ਮੋਹਤਬਰ ਤੇ ਹੀ ਇਹੋ ਜਿਹੀਆਂ ਚੀਜ਼ਾਂ ਹੋਣ ਲੱਗ ਪਈਆਂ, ਦੂਜੇ ਬੰਦਿਆਂ ਦਾ ਕੀ ਬਣੇਗਾ ਫਿਰ? ਇਹੋ ਜਿਹਾ ਕੰਮ ਨਹੀਂ ਹੋਣਾ ਚਾਹੀਦਾ। ਤੇ ਇਹ ਤੇ ਮੇਲਾ ਬਹੁਤ ਵਧੀਆ ਮਨਾਉਂਦੇ ਪਿੰਡ ਵਾਲੇ, ਅਮਨ ਸ਼ਾਂਤੀ ਨਾਲ ਰਹਿੰਦੇ, ਤੇ ਮਾੜੀ ਘਟਨਾ ਹੋਈ ਹੈ, ਨਹੀਂ ਹੋਣੀ ਚਾਹੀਦੀ। ਇਹਨਾਂ ਨੂੰ ਵਿਚਾਰੇ ਜਿਹੜਾ ਕੋਈ ਬੰਦਾ ਫੜਿਆ ਇਹਨਾਂ ਨੇ, ਕੋਈ ਮੁੰਡਿਆਂ ਨੇ ਪੈ ਲਿਆ ਕੇ, ਉਹ ਮੁੜ ਕੇ ਪੁਲਿਸ ਨੂੰ ਦੱਸਿਆ, ਪੁਲਿਸ ਲੈ ਕੇ ਗਈ ਹੈ। ਉਹ ਅੱਗੇ ਉਹਨਾਂ ਦੀ ਕਾਰਵਾਈ ਕੀ ਕਰਨੀ ਕੀ ਨਹੀਂ ਉਹਨਾਂ ਨੇ। ਤੇ ਦੂਜਾ ਜ਼ਖਮੀਆਂ ਨੂੰ ਜਿਹੜੇ ਸਾਡੇ ਪਿੰਡ ਦੇ ਸਰਪੰਚ ਨਾਲ ਦੇ ਬੰਦੇ, ਉਹਨਾਂ ਨੂੰ ਫੜਿਆ, ਸਿਵਲ ਹਸਪਤਾਲ ਪਤਾ ਲੱਗਾ ਸੀ, ਉੱਥੋਂ ਮੁੜ ਕੇ ਅੰਮ੍ਰਿਤਸਰ ਰੈਫਰ ਕਰ ਦਿੱਤਾ। ਹੁਣ ਉੱਥੇ ਨੇ ਦਾਖਲ। ਹੁਣ ਵੇਖੋ ਅੱਗੇ ਮਹਾਰਾਜ ਕੀ ਕਰਦਾ ਉਹਨਾਂ ਨੇ, ਭਲਾ ਹੀ ਹੋਇਆ ਉਹਨਾਂ ਸਾਰਿਆਂ ਦਾ, ਮਹਾਰਾਜ ਜੀ ਰਾਜੀ ਬਾਜੀ ਘਰ ਆਉਣ।
ਠੀਕ ਹੈ। ਹਾਂਜੀ, ਕੀ ਨਾਮ ਹੈ ਜੀ?
ਸਾਹਿਲ।
ਸਾਹਿਲ, ਕੀ ਗੱਲ ਹੋਈ?
ਸਰ, ਮੇਰੇ ਨਾ ਨਾਨਕੇ ਆ ਪਿੰਡ ਬੋਦੇ ਦੀ ਕੋਈ। ਮੈਂ ਉੱਥੇ ਮੇਲਾ ਦੇਖਣ ਗਿਆ ਸੀ। ਮੈਂ ਘਰੇ ਕਹਿ ਗਿਆ ਸੀ ਕਿ ਮੈਂ ਰਾਤ ਮਾਮੇ ਘਰੇ ਸੌ ਜਾਣਾ। ਜਦੋਂ ਮੇਲਾ ਖਤਮ ਹੋਣ ਲੱਗਾ, ਪਿੱਛੋਂ ਫਾਇਰਿੰਗ ਹੋਈ ਹੈ ਸਿੱਧੀ ਅੱਗੇ ਨੂੰ ਸਟੇਜ ਵੱਲ ਨੂੰ। ਉਸ ਤੋਂ ਬਾਅਦ ਸਾਰੇ ਭੱਜਣ ਲੱਗ ਪਏ। ਮੈਂ ਵੀ ਭੱਜ ਕੇ ਅਹ, ਮੌਕਾ ਸਾਂਭਣ ਲੱਗਾ। ਸਰ, ਗੋਲੀ ਜਿਹੜੀ ਆ ਕੇ ਮੇਰੇ ਹੱਥ 'ਤੇ ਵੱਜ ਗਈ। ਤੇ ਉਸ ਤੋਂ ਬਾਅਦ ਉਹਨਾਂ ਨੇ ਸਰਪੰਚ ਸਾਹਿਬ ਦੇ ਬੰਦੇ ਸੀ, ਉਹਨਾਂ ਨੇ ਸਾਨੂੰ ਗੱਡੀ 'ਚ ਪਾ ਕੇ ਸਿਵਲ ਹਸਪਤਾਲ ਐਡਮਿਟ ਕਰਾਇਆ। ਫਿਰ ਉਹਨਾਂ ਨੇ ਜਵਾਬ ਦੇ ਦਿੱਤਾ, ਕਹਿੰਦੇ ਕਿਤੇ ਪ੍ਰਾਈਵੇਟ ਲੈ ਜਾਓ। ਫਿਰ ਘਰ ਦੇ ਨੇ ਇੱਥੇ ਲੈ ਆਂਦੇ।
ਕਿੰਨੇ ਬੰਦੇ ਜ਼ਖਮੀ ਜਿਹੜੇ ਆ ਉਹਨਾਂ ਨੂੰ?
ਜ਼ਖਮੀ ਸਰ ਮੇਰੇ ਨਾਲ ਚਾਰ, ਇੱਕ ਆਏ ਸੀ ਤੇ ਇੱਕ ਲੇਡੀਜ਼ ਤੇ ਇੱਕ ਫੇਰ ਆਇਆ ਸੀ। ਬਾਕੀ ਉਹਨਾਂ ਨੇ ਸਿੱਧੇ ਹੀ ਅੰਮ੍ਰਿਤਸਰ ਭੇਜੇ, ਅਮਨਦੀਪ ਹਸਪੀਟਲ।
ਜਿਹੜੇ ਵਿਅਕਤੀ ਨੇ ਗੋਲੀਆਂ ਚਲਾਈਆਂ, ਉਹਨਾਂ ਤੇ ਕੋਈ ਫਾਇਰਿੰਗ ਹੋਈ ਜਾਂ ਉਹਨਾਂ ਨੂੰ ਗ੍ਰਿਫਤਾਰ ਕੀਤਾ, ਫੜਿਆ ਗਿਆ ਲੋਕਾਂ ਨੂੰ?
ਇੱਕ ਸ਼ਾਇਦ ਸਰ ਕਹਿੰਦੇ ਫੜਿਆ ਗਿਆ।
ਸਾਨੂੰ ਅੱਜ ਰਾਤ ਇੱਕ ਇਨਫੋਰਮੇਸ਼ਨ ਮਿਲੀ ਹੈ ਕਿ ਬੋਦੇ ਦੀ ਖੂਹੀ ਦੇ ਵਿੱਚ ਇੱਕ ਮੇਲਾ ਸੀ ਤੇ ਉੱਥੇ ਦੋਵਾਂ ਧਿਰਾਂ ਦੇ ਵਿੱਚ ਫਾਇਰਿੰਗ ਹੋਈ ਆ, ਜਿਹਦੇ ਵਿੱਚ ਛੇ ਕੁ ਕਰੀਬ ਵਿਅਕਤੀ ਜਿਹੜੇ ਆ ਦੋਨਾਂ ਪਾਸੋਂ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਇਲਾਜ ਲਈ ਪਹਿਲਾਂ ਸਿਵਲ ਹਸਪਤਾਲ ਬਟਾਲਾ ਲੈ ਕੇ ਆਏ। ਉਸ ਤੋਂ ਬਾਅਦ ਡਾਕਟਰ ਨੇ ਡਾਕਟਰ ਸਾਹਿਬ ਨੇ ਉਹਨਾਂ ਨੂੰ ਰੈਫਰ ਕਰਤਾ ਅਮਨਦੀਪ ਹਸਪੀਟਲ, ਗੁਰੂ ਨਾਨਕ ਦੇਵ ਹਸਪਤਾਲ ਅੰਮ੍ਰਿਤਸਰ। ਉਸ ਤੋਂ ਬਾਅਦ ਜਿਹੜੇ ਆ ਦੋ- ਦੋਨਾਂ ਧਿਰਾਂ ਦੀ ਹਿਸਾਬ, ਅਹ ਜਿਹੜੇ ਜਿਹਨਾਂ ਦੀ ਫਾਇਰਿੰਗ ਹੋਈ ਹੈ, ਦੋਨੇ ਸ- ਪਛਾਣ ਹੋ ਚੁੱਕੀ ਹੈ। ਬਾਕੀ ਅਸੀਂ ਜਿਹੜੀ ਆਪਣੀ ਕਾਨੂੰਨ ਮੁਤਾਬਕ ਜਿਹੜੀ ਕਾਰਵਾਈ ਕਰ ਰਹੇ ਹਾਂ, ਉਹਦੇ ਬਿਆਨ ਲੈ ਕੇ ਜੋ ਕਾਨੂੰਨ ਉਹਦਾ ਆਪਾਂ ਕਾਰਵਾਈ ਕਰ ਰਹੇ ਹਾਂ।
ਜਿਹੜੇ ਬੰਦੇ ਨੇ ਪਹਿਲਾਂ ਗੋਲੀ ਮਾਰੀ ਸੀ, ਉਸ ਨੂੰ ਪਬਲਿਕ ਵੱਲੋਂ ਫੜਿਆ ਵੀ ਗਿਆ ਜਾਂ ਗ੍ਰਿਫਤਾਰ ਕੀਤਾ ਗਿਆ ਪੁਲਿਸ ਨੂੰ?
ਇਹਦੇ ਬਾਰੇ ਤਾਂ ਐਸ ਜੋ ਬਿਆਨ ਦਿੰਦੇ ਆ, ਉਸ ਹਿਸਾਬ ਨਾਲ ਕਾਰਵਾਈ ਕੀਤੀ ਜਾਏਗੀ।
ਸੋ ਦੇਖ ਸਕਦੇ ਹੋ ਕਿ ਜਿਸ ਤਰੀਕੇ ਦੇ ਨਾਲ ਇਹ ਫਾਇਰਿੰਗ ਹੁੰਦੀ ਆ ਔਰ ਲੋਕਾਂ ਦੇ ਵਿੱਚ ਕਾਫੀ ਦਹਿਸ਼ਤ ਪਾਈ ਜਾਂਦੀ ਹੈ। ਜਿਸ ਦੇ ਟਾਈਮ ਫਾਇਰਿੰਗ ਹੋਈ, ਭ- ਬਹੁਤ ਭਾਰੀ ਗਿਣਤੀ ਵਿੱਚ ਜਿਹੜੇ ਲੋਕ ਇੱਥੇ ਇਕੱਤਰ ਹੋਏ ਸਨ ਔਰ ਫਾਇਰਿੰਗ ਹੁੰਦਿਆਂ ਹੀ ਤਿੱਤਰ ਬਿੱਤਰ ਹੋ ਗਏ। ਕੈਮਰਾਮੈਨ ਸੋਨੀ ਦੇ ਨਾਲ ਸਰਵਣ ਸਿੰਘ ਘੁਮਾਣ, ਬਟਾਲਾ, ਗੁਰਦਾਸਪੁਰ।